Chardikla Punjab News ਤੇ ਇਸ ਵੇਲੇ ਦੀ ਖਬਰ ਬਟਾਲਾ ਤੋਂ। ਦਿੱਲੀ ਵਿੱਚ ਹੋਈ ਪ੍ਰਾਈਡ ਆਫ ਇੰਡੀਆ ਪ੍ਰਤੀਯੋਗਤਾ ਵਿੱਚ ਬਟਾਲਾ ਦੀ ਅੱਠ ਸਾਲ ਦੀ ਬੱਚੀ ਮੌਲੀ ਚੀਮਾ ਨੇ ਦਿੱਲੀ ਵਿੱਚ ਅੰਤਰਰਾਸ਼ਟਰੀ ਪੱਧਰ ਤੇ ਹੋਏ ਬੱਚਿਆਂ ਦੇ ਬਿਊਟੀ ਕੰਪੀਟੀਸ਼ਨ ਵਿੱਚ ਕਰਾਊਨ ਜਿੱਤ ਕੇ ਬਟਾਲਾ ਦਾ ਨਾਮ ਰੋਸ਼ਨ ਕੀਤਾ ਹੈ। ਤਿੰਨ ਸਾਲ ਦੀ ਉਮਰ ਤੋਂ ਹੀ ਮਾਡਲਿੰਗ ਅਤੇ ਡਾਂਸ ਮੁਕਾਬਲਿਆਂ ਵਿੱਚ ਹਿੱਸਾ ਲੈ ਰਹੀ ਮੌਲੀ ਚੀਮਾ ਸਰਕਾਰੀ ਸਕੂਲ ਵਿੱਚ ਵੀ ਪੜ੍ਹਦੀ ਹੈ, ਪਰ ਪੜ੍ਹਾਈ ਵਿੱਚ ਵੀ ਬੇਹੱਦ ਚੁਸਤ ਹੈ। ਉਹ ਕਈ ਡਾਂਸ ਮੁਕਾਬਲਿਆਂ ਵਿੱਚ ਟਰਾਫੀਆਂ ਜਿੱਤ ਚੁੱਕੀ ਹੈ ਅਤੇ ਉਸ ਦੀ ਨਵੀਂ ਅਤੇ ਵੱਡੀ ਪ੍ਰਾਪਤੀ ਨਾਲ ਉਸ ਨੂੰ ਅਤੇ ਉਸ ਦੇ ਪਰਿਵਾਰ ਨੂੰ ਹਰ ਪਾਸਿਓਂ ਵਧਾਈਆਂ ਮਿਲ ਰਹੀਆਂ ਹਨ, ਕਿਉਂਕਿ ਕੰਪੀਟੀਸ਼ਨ ਵਿੱਚ ਸਿਰਫ ਦੂਸਰੇ ਰਾਜਾਂ ਤੋਂ ਨਹੀਂ ਬਲਕਿ ਮੁਲਕਾਂ ਤੋਂ ਵੀ ਬੱਚੇ ਭਾਗ ਲੈਣ ਆਏ ਸਨ, ਜਿਨ੍ਹਾਂ ਨੂੰ ਪਛਾੜ ਕੇ ਮੌਲੀ ਨੇ ਕਰਾਊਨ ਜਿੱਤਿਆ ਹੈ। ਬਟਾਲਾ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਮੌਲੀ ਚੀਮਾ। ਮੇਰਾ ਨਾਮ ਹੈ ਮੌਲੀ ਚੀਮਾ। ਮੇਰੀ ਮੇਰੀ ਉਮਰ ਹੈ ਅੱਠ ਸਾਲ। ਮੇਰੇ ਸਕੂਲ ਦਾ ਨਾਮ ਹੈ ਗਵਰਨਮੈਂਟ ਪ੍ਰਾਇਮਰੀ ਸਕੂਲ। ਬੰਬੇ ਤੋਂ ਆਏ ਸੀ, ਅਮਰੀਕਾ ਤੋਂ ਆਏ ਸੀ, ਜਾਪਾਨ ਤੋਂ ਆਏ ਸੀ ਤੇ ਅਮਰੀਕਾ ਤੋਂ ਵੀ ਆਏ ਸੀ। ਬਹੁਤ ਜ਼ਿਆਦਾ ਵਧਾਈਆਂ ਮਿਲੀਆਂ। ਹ- ਹਾਲੀ ਮੈਂ ਸਟੇਜ ਤੋਂ ਉਤਰੀ ਸੀ ਤੇ ਸਭ ਦੇ ਕਾਲ ਆਉਣਾ ਸ਼ੁਰੂ ਹੋ ਗਏ। ਬਸ ਇੱਕ ਦੋ ਜਣੇ ਨੇ ਹੀ ਫੋਨ ਕੀਤਾ ਸੀ ਤੇ ਉਹਨਾਂ ਨੇ ਵੀ ਹੁਣ ਫੋਨ ਕਰਤਾ। ਮੈਨੂੰ ਬੜੀਆਂ ਵਧਾਈਆਂ ਮਿਲੀਆਂ ਵੈਸੇ।
ਤੋ ਅੱਗੇ ਕਿੱਥੇ ਜਾਣਾ ਚਾਹੁੰਦੀ ਮੌਲੀ ਚੀਮਾ ਫਿਰ?
ਅਮਰੀਕਾ। ਮੇਰੇ ਮੰਮਾ ਦੀ ਜ਼ਿਆਦਾ ਸਪੋਰਟ ਹੈ। ਮੇਰੇ ਮੰਮਾ, ਮੇਰੇ ਭਾਬੀ, ਮੇਰੇ ਦੋ ਛੋਟੇ ਭਰਾ ਤੇ ਇੱਕ ਹੋਰ ਵੱਡਾ ਭਰਾ ਰਹਿੰਦਾ ਹੈ। ਤਾਂ ਹੁਣ ਮੈਂ ਇਹ ਮੈਸੇਜ ਦੇਣਾ ਚਾਹੁੰਦੀ ਹਾਂ, ਜਿਹੜੇ ਵੀ ਆਪਣੇ ਬੱਚਿਆਂ ਨੂੰ ਰੋਕਦੇ ਆ ਕਿ ਤੁਸੀਂ ਆਹ ਡਾਂਸ ਨਾ ਕਰੋ, ਪੜ੍ਹਾਈ ਵੱਲ ਫੋਕਸ ਕਰੋ, ਉਹਨਾਂ ਨੂੰ ਪੜ੍ਹਾਈ ਵੱਲ ਵੀ ਫੋਕਸ ਕਰਨਾ ਚਾਹੀਦਾ ਤੇ ਡਾਂਸ ਵੱਲ ਵੀ ਫੋਕਸ ਕਰਨਾ।
ਖੁਸ਼ ਵਾਂ ਨਾ ਕਿ ਮੈਂ ਦੱਸ ਨਹੀਂ ਸਕਦੀ ਕਿ ਮੇਰੇ ਅੰਦਰ ਇੰਨੀ ਖੁਸ਼ੀ ਜਾਗਦੀ ਪਈ ਕਿ ਮੈਂ ਆਪਣੇ ਬੱਚੇ ਦਾ ਹੁਨਰ ਨਹੀਂ ਮਰਨ ਦਿੱਤਾ, ਆਪਣੇ ਬੱਚੇ ਦੀ ਖੁਆਇਸ਼ਾਂ ਨਹੀਂ ਮਰਨ ਦਿੱਤੀਆਂ, ਕਿਉਂਕਿ ਛੋਟੀ ਸੀ ਨਾ ਤੇ ਉਹ ਜਿਸ ਕੰਮ ਨੂੰ ਕਹਿੰਦੀ ਸੀ ਨਾ, ਮੈਂ ਉਸੇ ਕੰਮ ਨੂੰ ਜਾਣ ਦਿੰਦੀ ਸੀ। ਕਈ ਲੋਕਾਂ ਨੂੰ ਬੜਾ ਇਤਰਾਜ਼ ਸੀਗਾ ਕਿ ਇੱਧਰ ਜਾਣਾ, ਕਿ ਬੱਚੇ ਨੂੰ ਤੁਸੀਂ ਸਹੀ ਲਾਈਨ 'ਚ ਪਾਓ, ਪੜ੍ਹਾਈ ਲਿਖਾਈ 'ਚ। ਪੜ੍ਹਾਈ ਲਿਖਾਈ 'ਚ ਬਹੁਤ ਵਧੀਆ ਚੱਲਦੀ ਆ, ਗੌਰਮੈਂਟ ਸਕੂਲ ਪੜ੍ਹਦੀ ਆ, ਨਾ ਕਿ ਉਹ ਪ੍ਰਾਈਵੇਟ ਕਿਸੇ ਪੜ੍ਹਦੀ ਆ। ਗੌਰਮੈਂਟ ਸਕੂਲ ਜਾ ਕੇ ਵੀ ਉਹ ਪ੍ਰਾਈਵੇਟ ਤੋਂ ਵੀ ਜ਼ਿਆਦਾ ਤਾਂ ਵਾ। ਕੁਛ ਲੋਕਾਂ ਨੂੰ ਬੜੀ ਸ਼ਰਮਿੰਦਗੀ, ਬੜੀ ਲਾਚਾਰੀ ਹੁੰਦੀ ਕਿ ਅਸੀਂ ਇਸ ਕੰਮ 'ਚ ਲਿਆ, ਸਕੂਲ ਦਾ ਨਾਮ ਨਹੀਂ ਬੋਲਣਾ ਕਿਉਂ ਨਹੀਂ, ਜਿਸ ਕੰਮ 'ਚ ਬੱਚਾ ਜਦੋਂ ਅਸੀਂ ਖਾਂਦੇ ਹਾਂ, ਪੀਂਦੇ ਹਾਂ, ਅਸੀਂ ਸ਼ਰਮਦੇ ਹਾਂ, ਇਸ ਕੰਮ ਦੇ ਵਿੱਚ ਵੀ ਸ਼ਰਮ ਦੀ ਕੋਈ ਲੋੜ ਨਹੀਂ ਹੈ। ਜਿਸ ਕੰਮ 'ਚ ਬੱਚੇ ਦਾ ਰੁਝੇਵਾ, ਉਸ ਕੰਮ 'ਚ ਕਰਨਾ ਚਾਹੀਦਾ। ਹੁਣ ਮੇਰੀ ਬੇਟੀ ਕਰਾਊਨ ਜਿੱਤ ਕੇ ਆਈ ਆ, ਸਾਡੇ ਸਾਰੇ ਰਿਸ਼ਤੇਦਾਰਾਂ ਨੂੰ, ਸਾਡੇ ਸਾਰੇ ਸ਼ਹਿਰ ਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਆ ਕਿ ਸਾਡਾ ਬੱਚਾ ਵੀ ਕੋਈ ਗਿਆ। ਇਹ ਜਿੱਥੇ ਗਈ ਸੀ ਨਾ ਦਿੱਲੀ ਦੇ ਵਿੱਚ, ਉੱਥੇ ਅਲੱਗ-ਅਲੱਗ ਸ਼ਹਿਰ ਤੋਂ, ਅਲੱਗ-ਅਲੱਗ ਮੁਲਕ ਤੋਂ ਸਾਰੇ ਬੱਚੇ ਆਏ ਦੇ ਸੀ, ਜਿਹਦੇ 'ਚ ਕੋਈ ਬਟਾਲੇ 'ਚ ਨਹੀਂ, ਮੈਨੂੰ ਲੱਗਦਾ ਪੰਜਾਬ 'ਚ ਇਕੱਲਾ ਬੱਚਾ ਗਿਆ ਦਾ ਸੀ। ਉਸ ਚੀਜ਼ ਦੀ ਖੁਸ਼ੀ ਆ। ਬਾਕੀ ਇਸ ਚੀਜ਼ ਦੀ ਖੁਸ਼ੀ ਆ ਕਿ ਬਟਾਲੇ ਸ਼ਹਿਰ ਤੋਂ ਆ।
ਬਟਾਲੇ ਸ਼ਹਿਰ ਦੇ ਵਿੱਚ ਗੁਰੂਆਂ ਪੀਰਾਂ ਦੀ ਧਰਤੀ ਆ, ਇੱਕ ਹੁਨਰਾਂ ਦੀ ਧਰਤੀ ਹੈ, ਇਹਦੇ 'ਚ ਬਹੁਤ ਹੁਨਰ ਵਾ। ਸ਼ਿਵ ਬਟਾਲਵੀ ਜੀ ਵੀ ਇੱਥੋਂ ਸੀਗੇ। ਉਹ ਉਸ ਧਰਤੀ 'ਤੇ ਪੈਦਾ ਹੋਣ ਦਾ ਇਹਦਾ ਇਹ ਮਤਲਬ ਆ ਕਿ ਇਹਨੂੰ ਵਿਰਾਸਤ 'ਚ ਸਭ ਕੁਛ ਮਿਲਿਆ। ਨਾ ਇਹਨੂੰ ਕਿਸੇ ਕੋਲ ਪੁੱਛਣ ਦੀ ਲੋੜ ਆ, ਨਾ ਕਿਸੇ ਨੂੰ ਦੱਸਣ ਦੀ ਲੋੜ ਆ। ਤਿੰਨ ਸਾਲ ਤੋਂ ਲੱਗ ਕੇ ਹੁਣ ਅੱਠ ਸਾਲ ਦੀ ਹੋ ਗਈ ਆ ਅਤੇ ਮਤਲਬ ਕਿ ਰੈਗੂਲਰ ਚੱਲਦੀ ਰਹੀ। ਕਈ ਥਾਵਾਂ 'ਤੇ ਨਿਰਾਸ਼ਾ ਵੀ ਮਿਲੀ ਆ, ਮੈਂ ਨਹੀਂ ਕਹਿੰਦੀ ਨਹੀਂ ਕਿ ਹਰ ਥਾਂ 'ਤੇ ਖੁਸ਼ੀ ਮਿਲਦੀ ਆ, ਅਤੇ ਪਰ ਇਹ ਵਾ ਕਿ ਅਸੀਂ ਬੱਚੇ ਦਾ ਨਾ ਹੌਸਲਾ ਨਹੀਂ ਟੁੱਟਣ ਦਿੱਤਾ। ਅੱਜ ਬੱਚਾ ਸਾਡਾ ਜਦੋਂ ਕਰਾਊਨ ਲੈ ਕੇ ਆਇਆ ਵਾ, ਇੰਨੀ ਵੱਡੀ ਸ਼ਹਿਰ ਦੇ ਵਿੱਚ, ਬੇਗਾਨੇ ਸ਼ਹਿਰ ਦੇ ਵਿੱਚ ਜਾ ਕੇ ਬੱਚੇ ਇਕੱਲੇ ਨੇ ਜਾ ਕੇ ਆਪਣੇ ਹੁਨਰ ਦੀ ਇੱਕ ਹੁਨਰ ਬਾਹਰ ਕੱਢਿਆ, ਲੋਕਾਂ ਨੂੰ ਮੈਸੇਜ ਵਧੀਆ ਦਿੱਤਾ। ਦੂਜੀ ਗੱਲ ਆ ਕਿ ਪ੍ਰੈਸ ਵਾਲੇ ਭਰਾਵਾਂ ਦਾ ਬਹੁਤ ਜ਼ਿਆਦਾ ਧੰਨਵਾਦ ਆ, ਕਿਉਂਕਿ ਆਪਾਂ ਘਰ ਬੈਠੇ ਵੀ ਬੱਚੇ ਨੂੰ ਮਸ਼ਹੂਰ ਨਹੀਂ ਕਰ ਸਕਦੇ, ਨਾ ਬੱਚੇ ਦਾ ਹੁਨਰ ਬਾਹਰ ਕੱਢ ਸਕਦੇ ਹਾਂ। ਸਿਰਫ ਇੱਕ ਪ੍ਰੈਸ ਦਾ ਐਸਾ ਜ਼ਰੀਆ ਵਾ ਜੋ ਘਰ ਘਰ, ਹਰ ਇੱਕ ਘਰ ਦੇ ਵਿੱਚ ਇਹ ਖੁਸ਼ੀ ਪੈਦਾ, ਮਤਲਬ ਕਿ ਜਾਣੀ ਹੁਣ ਖੁਸ਼ੀ ਪੈਦਾ ਹੋਏ। ਖੁਸ਼ ਹਰ ਕੋਈ ਹੁੰਦਾ ਵਾ। ਮੰਨ ਲਓ ਕਿ ਮੇਰੀ ਬੇਟੀ ਦੀ ਵੀਡੀਓ ਜਾਏਗੀ, ਸਾਰਿਆਂ ਨੇ ਖੁਸ਼ ਹੋਣਾ, ਹਰ ਇੱਕ ਪੇਰੈਂਟਸ ਹੋਣਾ, ਉਹਨਾਂ ਨੂੰ ਹਰ ਇੱਕ ਨੂੰ ਲੱਗਣਾ ਕਿ ਸਾਡੇ ਬੱਚੇ ਵੀ ਇਸ ਮੁਕਾਮ 'ਤੇ ਪਹੁੰਚਣ ਕਿ ਖੁਸ਼ ਹੋਣ, ਪਰ ਅੱਗੇ ਹਿੰਮਤ ਕਿਸੇ ਨੇ ਨਹੀਂ ਕਰਦਾ। ਹਿੰਮਤ ਕਰੋ, ਬੱਚੇ ਨੂੰ ਜਾਣ ਦਿਓ। ਕੋਈ ਵੀ ਕੰਮ ਛੋਟਾ ਜਾਂ ਵੱਡਾ ਜਾਂ ਕੋਈ ਹੁਨਰ ਘਟੀਆ ਵਧੀਆ ਨਹੀਂ ਹੁੰਦਾ, ਹਰ ਇੱਕ ਹੁਨਰ ਨੂੰ ਹਰ ਇੱਕ ਨੂੰ ਅੱਗੇ ਲੈ ਕੇ ਜਾਣਾ ਚਾਹੀਦਾ। ਹੁਣ ਮੇਰੀ ਬੇਟੀ ਆ, ਛੋਟੀ ਬੇਟੀ, ਮੇਰੀ ਬੇਟੀ ਨਹੀਂ, ਤੁਹਾਡੀ ਸਾਰਿਆਂ ਦੀ ਬੇਟੀ, ਤੁਸੀਂ ਬਹੁਤ ਪਿਆਰ ਦਿੰਦੇ, ਧੰਨਵਾਦ ਹੈ।
ਸੋ ਕਿੰਨ ਹੁਣ ਅੱਗੇ ਦੀ ਕਿੱਥੇ ਦੀ ਤਿਆਰੀ ਹੈ ਤੇ ਕਿੰਨੀ ਕੁ ਮਿਹਨਤ ਕਰਨੀ ਪੈਂਦੀ? ਬੱਚਾ ਛੋਟਾ ਹੈ, ਉਹਨੂੰ ਸਮਝਾਉਣਾ ਵੀ ਪੈਂਦਾ ਹੈ, ਤੇ ਅੱਗੇ ਕਿੱਥੇ ਦੀ ਤਿਆਰੀ ਉਹਨਾਂ ਦੀ?
ਦੇਖੋ, ਜਿਹੜਾ ਹੁਨਰ ਵਾ ਉਹ ਤੇ ਨਿਕਲ ਕੇ ਬਾਹਰ ਆਪ ਹੀ ਆ ਜਾਂਦਾ। ਮਿਹਨਤ ਮੈਂ ਇੰਨੀ ਨਹੀਂ ਕਰਦੀ, ਮੈਂ ਝੂਠ ਨਹੀਂ ਬੋਲਦੀ। ਉਹਨੇ ਉਹ ਖੁਦ ਹੀ ਬੜੀ ਮਿਹਨਤ ਕਰ ਲੈਂਦੀ ਹੈ, ਸਿਰਫ ਜਾਣ ਦੀ ਮੇਰੀ ਮਿਹਨਤ ਵਾ। ਹੁਣ ਇੱਕ ਸੁਸ਼ਮਿਤਾ ਮੈਮ ਆ, ਐਕਟਰਸ ਵਾ, ਉਹ ਸਾਰੇ ਜਾਣਦੇ ਆ, ਮੋਡਲਿੰਗ ਵੀ ਆ, ਐਕਟਰ ਵੀ ਆ। ਉਹਨਾਂ ਦੇ ਇੱਕ ਮੈਸੇਜ ਆਇਆ ਵਾ ਕਿ ਦੋ ਹਜ਼ਾਰ ਪੱਚੀ ਦੇ ਵਿੱਚ ਬੱਚੇ ਨੂੰ ਜੇ ਅਸੀਂ ਉਹਨਾਂ ਦੀ ਰਜਿਸਟ੍ਰੇਸ਼ਨ ਕਰਾਉਂਦੇ ਹਾਂ, ਉਹ ਇੰਡੀਆ ਦੇ ਸਾਰੇ ਸ਼ਹਿਰਾਂ 'ਚੋਂ।